ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਤੇਗ ਭਾਦਰ ਪਿਤਾ ਜੀ ਸਿੰਘਾਸਨ ਦੇ ਬੈਠੇ ਨੇ ਸਤਿਗੁਰ ਦੀ ਸ਼ਰਨ ਦੇ ਵਿੱਚ ਭਾਈ ਬੱਜਰ ਜੀ ਆ ਕੇ ਚਰਨਾਂ ਤੇ ਨਮਸਕਾਰ ਕਰਦੇ ਨੇ ਇਹ ਪਰਿਵਾਰ ਸਮੇਤ ਸਤਿਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ ਤੇ ਕੁਝ ਦਿਨ ਸਤਿਗੁਰੂ ਦੀ ਸ਼ਰਨ 'ਚ ਰਹਿ ਕੇ ਸੇਵਾ ਕਰਦੇ ਨੇ ਬੜੇ ਪ੍ਰੇਮ ਦੇ ਨਾਲ ਸੰਗਤਾਂ ਦੀ ਸੇਵਾ ਕਰਦੇ ਨੇ ਅੰਮ੍ਰਿਤ ਵੇਲੇ ਜਾਗਦੇ ਨੇ ਗੁਰਬਾਣੀ ਪੜ੍ਹਦੇ ਨੇ ਗੁਰਬਾਣੀ ਸੁਣਦੇ ਨੇ ਇਹ ਭਾਈ ਬੱਜਰ ਜੀ ਗੁਰਮਖੋ ਗੁਰਮੁਖ ਹੋਏ ਨੇ ਜਿਨ੍ਹਾਂ ਦੇ ਪਿਤਾ ਜੀ ਵੀ ਤੇ ਦਾਦਾ ਜੀ ਵੀ ਜਿਨ੍ਹਾਂ ਨੇ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਹਿਬ ਮਹਾਰਾਜ ਜੀ ਦੇਲੇ ਬੜੀਆਂ ਵੱਡੀਆਂ ਵੱਡੀਆਂ ਸਮਾਵਾਂ ਲਵਾਈਆਂ ਸਤਿਗੁਰੂ ਜੀ ਵੱਲੋਂ ਜੰਗਾ ਕਰਦੇ ਆ ਕਰਦੇ ਆ ਇਹਨਾਂ ਦੇ ਪਿਤਾ ਜੀ ਸ਼ਹੀਦ ਹੋ ਗਏ ਸਨ ਸਤਿਗੁਰੂ ਧੰਨ ਗੁਰ ਤੇਗ ਬਹਾਦਰ ਪਿਤਾ ਦੀ ਛਰਜ ਰਹਿ ਕੇ ਸੇਵਾ ਕਰਦੇ ਨੇ ਆਏ ਤਾਂ ਸਤਿਗੁਰ ਦੇ ਦਰਿਆਵਾਂ ਵਾਸਤੇ ਸਨ ਸਤਿਗੁਰ ਦੇ ਦਰਸ਼ਨ ਕਰਨ ਵਾਸਤੇ ਆਏ ਸਨ ਅਨੰਦਪੁਰ ਸਾਹਿਬ ਪਰ ਇਹੋ ਜਿਹੇ ਗੁਰੂ ਦੇ ਚਰਨਾਂ ਨਾਲ ਪਿਆਰ ਵੱਧ ਗਿਆ ਸਤਿਗੁਰ ਨੂੰ ਬੇਨਤੀ ਕਰਨ ਲੱਗੇ ਸਤਿਗੁਰ ਜੀ ਅਸੀਂ ਹੁਣ ਤੁਹਾਡੇ ਚਰਨਾਂ 'ਚ ਰਹਿਣਾ ਹੈ ਪਰਿਵਾਰ ਸਮੇਤ ਅਨੰਦਪੁਰ ਸਾਹਿਬ ਵੀ ਪਰਿਵਾਰ ਸਮੇਤ ਟਿਕ ਗਏ ਤੇ ਭਾਈ ਬੱਜਰ ਦੀ ਵਿੱਚ ਇੱਕ ਬੜਾ ਵਡਾ ਗੁਣ ਸੀ ਇਹ ਸ਼ਸਤਰ ਦੇ ਧਨੀ ਸਨ ਇੱਕ ਦਿਨ ਗੁਰ ਤੇਗ ਬਹਾਦਰ ਪਿਤਾ ਜੀ ਇਹਨਾਂ ਨੇ ਕੂਲ ਬੁਲਾਉਂਦੇ ਨੇ ਕਹਿੰਦੇ ਭਾਈ ਬੱਜਰ ਜੀ ਅੱਜ ਤੋਂ ਇੱਕ ਹੋਰ ਤੁਹਾਡੀ ਅਸੀਂ ਡਿਊਟੀ ਲਗਾਉਣ ਲੱਗੇ ਆ ਹੁਕਮ ਸਤਿਗੁਰੂ ਜੀ ਕਹਿੰਦੇ ਤੁਹਾਡੇ ਸੁਪੁੱਤਰ ਨੇ ਗੋਬਿੰਦ ਰਾਏ ਜੀ ਪਹਿਲਾ ਨਾਮ ਗੋਬਿੰਦ ਰਾਏ ਸੀ ਧੰਨ ਗੁਰੂ ਗੋਬਿੰਦ ਸਿੰਘ ਪਿਤਾ ਜੀ ਦਾ ਤੁਸੀਂ ਇਹਨਾਂ ਨੂੰ ਸ਼ਸਤਰ ਵਿਦਿਆ ਸਿਖਾਉਣੀ ਹੈ। ਤੇ ਭਾਈ ਵੱਜਾ ਜੀ ਨੇ ਤੁਮੇ ਹੱਥ ਜੋੜ ਕੇ ਸਤਿਗੁਰੂ ਮੇਰੇ ਧੰਨ ਭਾਗ ਜੋ ਮੇਰੇ ਗਰੀਬ ਨੂੰ ਇਸ ਲਾਇਕ ਤੁਸੀਂ ਸਮਝਿਆ। ਪਿਤਾ ਜੀ ਧੰਨ ਗੁਰੂ ਤੇਗ ਬਹਾਦਰ ਜੀ ਸਿਰ ਤੇ ਹੱਥ ਰੱਖਣਾ ਗਰੀਬ ਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਹੜੀ ਸ਼ਸਤਰ ਵਿਦਿਆ ਸਿਖਾਈ ਹੈ ਨਾ ਉਹ ਭਾਈ ਬੱਜਰ ਜੀ ਨੇ ਸਿਖਾਈ ਹੈ ਪਾਗਾਂ ਬੋਲੇ ਸ਼ਾਇਦ ਕਈਆਂ ਨੂੰ ਪਤਾ ਹੋਵੇ ਕਈਆਂ ਨੂੰ ਨਾ ਪਤਾ ਹੋਵੇ ਉਹਦਾ ਗੁਰੂ ਸਮਰੱਥ ਹੈ ਪਰ ਦੁਨਿਆਵੀ ਤੌਰ ਤੇ ਜੇ ਵੇਖਿਆ ਜਾਵੇ ਗੁਰਮੁਖੋ ਨਿਜੇ ਬਾਜੀ ਤੀਰ ਚਲਾਉਣਾ ਤਲਵਾਰ ਬਾਜੀ ਇਹ ਭਾਈ ਬੱਜਰ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸ਼ਸਤਰ ਵਿਦਿਆ ਸਿਖਾਈ ਹੈ ਸਮਾ ਬਿੱਤਿਆ ਜੀ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣੇ ਜਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਰਨ ਵਿੱਚ ਰਹਿ ਕੇ ਭਾਈ ਬੱਜਰ ਦੀ ਪਰਿਵਾਰ ਸਮਿਤ ਸੇਵਾ ਕਰਦੇ ਨੇ ਇਹਨਾਂ ਦੀ ਇੱਕ ਸੁਪੁੱਤਰੀ ਹੈ ਜਿਹਦਾ ਨਾਮ ਆਇਆ ਬੀਬੀ ਪਿੱਖਾ ਇਹਨੇ ਵੀ ਆਪਣੇ ਪਿਤਾ ਜੀ ਦੇ ਕੋਲੋਂ ਸ਼ਸਤਰ ਵਿਦਿਆ ਸਿੱਖੀ ਹੋਈ ਹੈ ਇਹ ਪਰਿਵਾਰ ਦਿਨ ਰਾਤ ਸਤ ਗੁਰੂ ਦੀ ਸ਼ਰਨ ਵਿੱਚ ਰਹਿ ਕੇ ਸੇਵਾ ਕਰਦੇ ਨੇ ਇੱਕ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੀਬੀ ਭिक्ખા ਨੂੰ ਕੂਲ ਬੁਲਾਉਂਦੇ ਨੇ ਅੱਖ ਲੱਗੇ ਬੀਬੀ ਭिक्ખા ਜੀ ਅੱਜ ਤੋਂ ਤੁਸੀਂ ਬੀਬੀਆਂ ਨੂੰ ਸ਼ਸਤਰ ਵਿਦਿਆ ਸਿਖਾਉਣੀ ਹੈ ਬੀਬੀਆਂ ਨੂੰ ਸਤਿਵੰਤ ਸਤਗੁਰੂ ਜੀ ਬੀਬੀ ਭिक्ખા ਜੀ ਹੁਣ ਬੀਬੀਆਂ ਨੂੰ ਸ਼ਸਤਰ ਵਿਦਿਆ ਸਿਖਾਉਂਦੇ ਨੇ ਹੁਣ ਸਤਿਗੁਰ ਦੀ ਸ਼ਰਨ ਵਿੱਚ ਰਹਿ ਕੇ ਸੇਵਾ ਨਿਭਾਉਂਦੇ ਨੇ ਤੇ ਦੂਸਰੇ ਪਾਸੇ ਭਾਈ ਦੁਰਗਾ ਦਾਸ ਦਾ ਸੁਪੁੱਤਰ ਭਾਈ ਆਲਮ ਜੀ ਇਹ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸ਼ਰਨ ਵਿੱਚ ਰਹਿ ਕੇ ਸੇਵਾ ਕਰਦਾ ਹੈ ਭਜ ਭਜ ਕੇ ਸੇਵਾ ਕਰਦਾ ਹੈ ਸਾਡਾ ਇਤਿਹਾਸ ਕਹਿੰਦਾ ਭਾਈ ਆਲਮ ਜੀ ਬੜੇ ਫਰਤੀਲੇ ਸਨ ਇੱਕ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਵੇਖੋ ਭਾਈ ਆਲਮ ਜੀ ਵੱਲ ਕਿਵੇਂ ਨੱਚ-ਨੱਚ ਸੇਵਾ ਕਰਦਾ ਹੈ ਇਹ ਨੱਚ-ਨੱਚ ਸੇਵਾ ਕਰਦਾ ਹੈ ਕਿਵੇਂ ਨੱਚਦਾ ਫਿਰਦਾ ਹੈ ਤੇ ਉਸ ਦਿਨ ਤੋਂ ਭਾਈ ਆਲਮ ਜੀ ਦੇ ਨਾਲ ਪਿਛਲੇ ਬਣ ਲੱਗ ਗਿਆ ਭਾਈ ਆਲਮ ਜੀ ਨੱਚਣਾ ਜਦ ਤੁਸੀਂ ਇਤਿਹਾਸ ਨਾਮ ਸੁਣਦੇ ਨਾ ਭਾਈ ਆਲਮ ਜੀ ਨੱਚਣਾ ਪਹਿਲਾ ਨਾਮ ਸੀ ਭਾਈ ਆਲਮ ਜੀ ਤੇ ਜਦ ਗੁਰੂ ਗੋਬਿੰਦ ਸਿੰਘ ਨੇ ਆਖਿਆ ਨਾ ਵੇਖੋ ਕਿਵੇਂ ਨੱਚ-ਨੱਚ ਸੇਵਾ ਕਰਦਾ ਭਾਈ ਆਲਮ ਕਿਵੇਂ ਚਾਹ ਦੇ ਨਾਲ ਸੇਵਾ ਕਰਦਾ ਹੈ ਤੇ ਉਸ ਦਿਨ ਤੋਂ ਪਿਛਲੇ ਪਾਸੇ ਨਾਮ ਦੇ ਲੱਗ ਗਿਆ ਨੱchnਾ ਭਾਈ ਆਲਮ ਜੀ ਨੱchnਾ ਵੀ ਬੜੀ ਸੇਵਾ ਕਰਦੇ ਨੇ ਇਹ ਸਤਿਗੁਰੂ ਪ੍ਰਸ਼ਾਦਾ ਵੀ ਸ਼ਗਾਉਂਦੇ ਨੇ ਪ੍ਰੇਮ ਦੇ ਨਾਲ ਸੇਵਾ ਕਰਦੇ ਨੇ ਇਦਨੋਂ ਬੀਬੀ ਭਿੱਖਾ ਵੀ ਜਵਾਨ ਹੋ ਚੁੱਕੀ ਹੈ ਭਾਈ ਆਲਮ ਜੀ ਵੀ ਜਵਾਨ ਨੇ ਗੁਰਮਖੋ ਤੇ ਗੁਰੂ ਗੋਬਿੰਦ ਸਿੰਘ ਆ ਵਿੱਚ ਪੈ ਕੇ ਇਦਨੋਂ ਭਾਈ ਦੁਰਗਾਦਾਸ ਜੀ ਨੇ ਗੱਲ ਕੀਤੀ ਇਦਨੋਂ ਭਾਈ ਬੱਜਰ ਜੀ ਨੇ ਗੱਲ ਕੀਤੀ ਭਵ ਆਬ ਚੋਲੇ ਬਣ ਕੇ ਭਾਈ ਆਲਮ ਜੀ ਦਾ ਤੇ ਬੀਬੀ ਪਿੱਖਾ ਜੀ ਦਾ ਵਿਆਹ ਕਰਾਤਾ ਅਨੰਦ ਕਰਾਜ ਕਰਾਤੇ ਪੱਗਾ ਵਾਲਿਓ ਸਤ ਗੁਰ ਦੀ ਛੰਤ ਲੈ ਕੇ ਸੇਵਾ ਕਰਦੇ ਨੇ ਦਿਨ ਰਾਤ ਇਹਨਾਂ ਦੇ ਕਰ ਤਿੰਨ ਸੁਪੁੱਤਰ ਹੁੰਦੇ ਨੇ ਜੀ ਹੁਣ ਗੱਲ ਸੁਣਿਓ ਭਾਈ ਮੇਰ ਸਿੰਘ ਜੀ ਭਾਈ ਅਮੋਲਕ ਸਿੰਘ ਜੀ ਤੇ ਭਾਈ ਬਾਗੜ ਸਿੰਘ ਜੀ ਸਮਾ ਆਉਣ ਤੇ ਸਾਰੇ ਨੇ ਪਰਿਵਾਰ ਸਮੇਤ ਅਮਰਤ ਚੱਕਿਆ ਜੀ ਭਾਗਾ ਵਾਲਿਓ ਇੱਕ ਦਿਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਾਰੇ ਸਾਰੇ ਪਰਿਵਾਰ ਨੂੰ ਬੁਲਾਉਂਦੇ ਨੇ ਆਖਣ ਲੱਗੇ ਭਾਈ ਆਲਮ ਜੀ ਬੀਬੀ ਪਿੱਖਾ ਜੀ ਤੁਸੀਂ ਬੜੀ ਸੇਵਾ ਕਰਦੇ ਹੋ ਪਰਿਵਾਰ ਸਮੇਤ ਕੋਈ ਮੰਗ ਹੈ ਤੁਹਾਡੀ ਕੁਝ ਮੰਗ ਲਓ ਤੇ ਉਸ ਵੇਲੇ ਬੀਬੀ ਪਿੱਖਾ ਜੀ ਨੇ ਪਾਈ ਆਲਮ ਜੀ ਨਚਨਾ ਜੀ ਨੇ ਦੋਵੇਂ ਹੱਥ ਜੋੜ ਲੈ ਸਤਿਗੁਰੂ ਜੀ ਇਹ ਪਰਿਵਾਰ ਤੁਹਾਡਾ ਹੈ ਕੁਝ ਮੰਗ ਲਓ ਸਤਿਗੁਰੂ ਪਰਿਵਾਰ ਤੁਹਾਡਾ ਹੈ ਕਿਰਪਾ ਕਰਿਓ ਜੇ ਟੁੱਟੇ ਹੋ ਨਾ ਇੱਕ ਕਿਰਪਾ ਕਰਿਓ ਪਰਿਵਾਰ ਨੂੰ ਆਪਣੇ ਲੇਖੇ ਵਿੱਚ ਲਾ ਲਿਓ ਬੜੀ ਵੱਡੀ ਮੰਗ ਜੇ ਬਹੁਤ ਜਨਮ ਵਿਛੜੇ ਤੇ ਮਾਤੋ ਇਹ ਜਨਮ ਤੁਹਾਰੇ ਲੇਖ ਹੈ ਪਿਤਾ ਜੀ ਪਰਿਵਾਰ ਨੂੰ ਲੇਖੇ ਵਿੱਚ ਲਾ ਲਿਓ ਸਤ ਸੰਗਿਓ ਇਦਰ ਸਮਾਂ ਆਇਆ ਅਨੰਦਪੁਰ ਸਾਹਿਬ ਨੂੰ ਘੇਰਾ ਪੈ ਗਿਆ ਪਹਾੜੀ ਰਾਜਿਆਂ ਨੇ ਔਰੰਗਜ਼ੇਬ ਦੀਆਂ ਫੌਜਾਂ ਨੇ ਸਾਡਾ ਇਤਿਹਾਸ ਕਹਿੰਦਾ ਤਰੀਬਨ 6 ਮਹੀਨੇ ਤੋਂ ਵੱਧ ਘੇਰਾ ਪਾਈ ਰੱਖਿਆ ਪਹਾੜੀ ਰਾਜੇ ਵੀ ਬਾਰ ਦੁਖੀ ਹੋ ਗਏ ਨੇ ਅਖੀਰ ਇਹਨਾਂ ਵੇਖਿਆ ਹੁਣ ਸਾਡੀ ਪੇਸ਼ ਨਹੀਂ ਜਾਂਦੀ ਇਹਨਾਂ ਨੇ ਧਰਮ ਦੀ ਰਾਜਨੀਤੀ ਖੇਡੀ ਧਰਮ ਦੀ ਰਾਜਨੀਤੀ ਹੁਣ ਧਰਮ ਦੀ ਰਾਜਨੀਤੀ ਖੇੜਦੇ ਨੇ ਇਹ ਕੀ ਕੀਤਾ ਮੁਸਲਮਾਨਾਂ ਨੇ ਕੁਰਾਨ ਸ਼ਰੀਫ ਦੀ ਕਸਮ ਖਾਦੀ ਔਰੰਗਜ਼ੇਬ ਨੇ ਵੀ ਲਿਖਤੀ ਰੂਪ ਚ ਕਸਮ ਖਾਦੀ ਪਹਾੜੀ ਰਾਜਿਆਂ ਨੇ ਆਟੇ ਦੀ ਗਾਉ ਬਣਾ ਕੇ ਕਸਮ ਖਾਦੀ ਹੈ ਗੁਰੂ ਗੋਬਿੰਦ ਸਿੰਘ ਜੀ ਇੱਕ ਵਾਰ ਅਨੰਦਗੜ੍ਹ ਦਾ ਕਿਲਾ ਖਾਲੀ ਕਰਦੇ ਹੋ ਜਿੱਥੇ ਮਰਜ਼ੀ ਚਲੇ ਜਾਓ ਇੱਕ ਵਾਰ ਅਨੰਦਪੁਰ ਦਾ ਕਿਲਾ ਖਾਲੀ ਕਰਦੇ ਹੋ ਹੁਣ ਜਦੋਂ ਇਹਨਾਂ ਨੇ ਧਰਮ ਦੀ ਓਟ ਲਈ ਧਾਰਮਿਕ ਗ੍ਰੰਥਾਂ ਦੀ ਸੌਂ ਖਾਦੀ ਜਦੋਂ ਕਸਮ ਖਾਦੀ ਇਹਨਾਂ ਨੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਨੰਦਪੁਰ ਦਾ ਕਿਲਾ ਛੱਡਣ ਦਾ ਸਾਰੇ ਨਾਲ ਵਿਚਾਰ ਕੀਤਾ ਗੁਰਮੁਖੋ ਵਿਚਾਰ ਕੀਤੀ ਸਾਰਿਆਂ ਦੇ ਨਾਲ ਕਿ ਆਨੰਦਪੁਰ ਦਾ ਕਿਲਾ ਹੁਣ ਛੱਡ ਦੇਣਾ ਚਾਹੀਦਾ ਹੈ ਕਿਉਂ ਇਹਨਾਂ ਨੇ ਆਪਣੇ ਧਾਰਮਿਕ ਗ੍ਰੰਥਾਂ ਦੀ ਕਸਮ ਖਾਦੀ ਹੈ ਸਤ ਸੰਗਿਓ ਫਿਰ 6 ਤੇ 7 ਬੋ ਦਰਮਿਆਨੀ ਰਾਤ ਨੂੰ ਸਤਗੁਰੂ ਜੀ ਨੇ ਨੰਦਪੁਰ ਦਾ ਕਿਲਾ ਛੱਡਣ ਦਾ ਫੈਸਲਾ ਕੀਤਾ ਸਤਿਗੁਰ ਨੇ ਸਾਰੀ ਵਿਵੰਦਬੰਦੀ ਬਣਾਈ 50 ਸਿੰਘਾਂ ਦਾ ਜਥਾ ਭਾਈ ਉਦੇਸ ਸਿੰਘ ਜੀ ਇਹ ਭਾਈ ਉਦੇਸ ਸਿੰਘ ਜੀ ਭਾਈ ਮਨੀ ਸਿੰਘ ਦੇ ਸੁਪੁੱਤਰ ਨੇ ਜਿਨ੍ਹਾਂ ਨੇ ਰਾਜੇ ਕੇਸਰੀ ਚੰਦ ਦਾ ਸਿਰ ਵੱਢ ਕੇ ਲਿਆਂਦਾ ਸੀ ਤੇ 100 ਸਿੰਘਾਂ ਦਾ ਜਥਾ ਕਰਤਾ ਭਾਈ ਜੀਵਨ ਸਿੰਘ ਜੀ ਰੰਗਰੇਟਾ ਗੁਰੂ ਦਾ ਬੇਟਾ ਜੋ ਪਹਿਲਾਂ ਨਾਮ ਭਾਈ ਜੇਤਾ ਜੀ ਸੀ ਜੋ ਦਿੱਲੀ ਤੋਂ ਆਨੰਦਪੁਰ ਸਾਹਿਬ ਸਤਗੁਰ ਦਾ ਧੰਨ ਗੁਰੂ ਤੇਗ ਬਹਾਦਰ ਪਿਤਾ ਦਾ ਸੀਚ ਲੈ ਕੇ ਆਏ ਸਨ ਭਾਈ ਜੀਵਨ ਸਿੰਘ ਜੀ ਇਹਨਾਂ ਦੇ ਨਾਲ ਨੇ ਬੀਬੀ ਪਿੱਖਾ ਜੀ ਸੌ ਸਿੰਘਣ ਜਥਾ ਹੈ ਬੀਬੀ ਪਿੱਖਾ ਜੀ ਤੇ ਭਾਈ ਜੀਵਨ ਸਿੰਘ ਜੀ ਦੇ ਨਾਲ ਤੇ ਸੌ ਸਿੰਘਣ ਜਥਾ ਬਣਾਤਾ ਭਾਈ ਬਜਤਰ ਸਿੰਘ ਜੀ ਇਹ ਵੀ ਭਾਈ ਮਨੀਸ਼ ਨੇ ਸੁਪੁੱਤਰ ਨੇ ਜਿਨ੍ਹਾਂ ਨੇ ਮਸਤ ਹਾਥੀ ਨਾਲ ਮੁਕਾਬਲਾ ਕੀਤਾ ਸੀ ਨਾਗਨੀ ਮਾਰ ਕੇ ਹਾਥੀ ਦੇ ਮੱਥੇ ਨੂੰ ਗੁਰੂਵਿੰਦ ਦਿੱਤਾ ਸੀ। ਅਨੰਦਪੁਰ ਦਾ ਕਿਲਾ 6 ਨੂੰ ਰਾਤ ਨੂੰ ਛੱਡਿਆ ਜਦੋਂ ਪਾਗਾ ਵਾਲਿਓ ਅਜੇ ਸਾਧਗੁਰ ਦੇ ਸਿੱਖ ਸਾਧਗੁਰ ਦੇ ਪਰਿਵਾਰ ਕੁਝ ਕੁ ਦੂਰ ਗਿਆ ਅਜੇ ਸ਼ਾਈ ਟਿੱਬੀ ਦੇ ਕੋਲ ਨੇ ਤੇ ਮੁਗਲਾਂ ਨੇ ਵੀ ਕਿਸਮਤ ਤੋੜ ਦਿੱਤੀਆਂ ਪਹਾੜੀ ਰਾਜਿਆਂ ਵੀ ਕਿਸਮਤ ਤੋੜ ਦਿੱਤੀਆਂ ਹਮਲੇ ਬੋਲ ਦਿੱਤੇ ਪਿਛੋਂ ਦੀ ਗਰਮਕੋ ਉਹ ਸਮਾਂ ਫਿਰ ਧੰਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੱਪੜ ਨਾਮੇ ਦੇ ਵਿੱਚ ਗੁਰਮੁਖੋ ਲਿਖਿਆ ਹੈ ਔਰੰਗਜੀਬ ਨੂੰ ਇਹਦੀਆਂ ਕਰਤੂਤਾਂ ਦਾ ਸ਼ੀਸ਼ਾ ਵਿਖਾਇਆ ਧੰਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀ ਕਹਿੰਦੇ ਕਲਗੀਧਰ ਬੀਤਮ ਕਹਿੰਦੇ ਇਹ ਔਰੰਗਜੀਬ ਨਾ ਕੋਈ ਤੇਰਾ ਦੀਨ ਹੈ ਨਾ ਕੋਈ ਤੇਰਾ ਧਰਮ ਹੈ ਨਾ ਕੋਈ ਤੇਰਾ ਈਮਾਨ ਹੈ ਔਰੰਗਜੀਬ ਇੱਥੋਂ ਤੱਕ ਜਿਸ ਮੁਹੰਮਦ ਸਾਹਿਬ ਦੇ ਤੂੰ ਗੱਲਾਂ ਕਰਦਾ ਤੈਨੂੰ ਤਾਂ ਮੁਹੰਮਦ ਸਾਹਿਬ ਤੇ ਯਕੀਨ ਵੀ ਨਹੀਂ ਹੈਗਾ ਕੀ ਕਹਿੰਦੇ ਕਲਗੀਧਰ ਪ੍ਰੀਤਮ ਜਫਰਨਾਮੇ ਦੇ ਵਿੱਚ ਕਹਿੰਦੇ ਨਾ ਇਮਾਂ ਪ੍ਰਸਤੀ ਨਾ ਉਜਾਈ ਦੀ ਨਾ ਸਾਇਬਿ ਸਨਾਸ਼ੀ ਨਾ ਮੁਹੰਮਦ ਯਕੀ ਪਾਉ ਤੈਨੂੰ ਮੁਹੰਮਦ ਸਾਹਿਬ ਤੇ ਯਕੀਨ ਨਹੀਂ ਹੈਗਾ ਆਉਂਦੀ ਫੌਜ ਨੂੰ ਠੱਲ ਪਾਉਂਦੇ ਨੇ ਭਾਈ ਉਹਦੇ ਸਿੰਘ ਦੀ ਨਾਲ ਪੰਜਾਗ ਸਿੰਘਾ ਦਾ ਜਥਾ ਹੈ ਇਦਾਂ ਮੁਕਾਬਲਾ ਸ਼ੁਰੂ ਹੋ ਗਿਆ ਅਗਲੇ ਪਾਸੇ ਪਿੰਡ ਝੱਖੀਆਂ ਦੇ ਜੂਹ ਤੇ ਬੀਬੀ ਭਖਾ ਜੀ ਭਾਈ ਜੀਵਨ ਸਿੰਘ ਜੀ ਸੌ ਸਿੰਘਾਂ ਦੇ ਜਥਾ ਨਾਲ ਹੈ ਇੱਥੇ ਵੀ ਫੌਜਾਂ ਦੇ ਨਾਲ ਮੁਕਾਬਲਾ ਸ਼ੁਰੂ ਹੋ ਗਿਆ ਇਧਰੋਂ ਭਾਈ ਉਹਦੇ ਸਿੰਘ ਜੀ ਜੂਝਦੇ ਆ ਜੂਝਦੇ ਸੀਦੇ ਜਾਂਮ ਪੀ ਗਏ ਜੀ ਅਗਲੇ ਪਾਸੇ ਵੀ ਹੁਣ ਝੱਖੀਆਂ ਪਿੰਡ ਦੀ ਜੂਹ ਤੇ ਵੀ ਮੁਕਾਬਲਾ ਹੋ ਰਿਹਾ ਹੈ ਕਮਸਾਂ ਹੰ ਦਾ ਜੁਧ ਹੋ ਰਿਹਾ ਹੈ ਤੇ ਸਤਗੁਰੂ ਸਰਸਾ ਦੇ ਕੰਡੇ ਤੇ ਪਹੁੰਚ ਗਏ ਨੇ ਸਾਡਾ ਇਤਿਹਾਸ ਕਹਿੰਦਾ ਇੱਥੇ ਸਤਗੁਰੂ ਜੀ ਨੇ ਫਿਰ ਅੰਮ੍ਰਿਤ ਵੇਲਾ ਵੀ ਸੰਭਾਲਿਆ ਆਪ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ ਇੱਥੇ ਕੁਝ ਸਿੰਘਾਂ ਨੂੰ ਪਹਿਲੇ ਦੇ ਖਿਲਾਰ ਦਿੱਤਾ ਆਪ ਸਤਗੁਰੂ ਨੇ ਇੱਥੇ ਸਰਸਾ ਦੇ ਕੰਡੇ ਪਰਿਵਾਰ ਸਮੇਤ ਇੱਥੇ ਤੱਕ ਪਰਿਵਾਰ ਇਕੱਠਾ ਹੈ ਸਤਗੁਰ ਜੀ ਨੇ ਅੰਮ੍ਰਿਤ ਵੇਲਾ ਸੰਭਾਲਿਆ ਇੱਥੇ ਵੀ ਵੇਖੋ ਏ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੂੰ ਹੱਥੋਂ ਬੁਲਿਹਾਰੇ ਜਾਈਏ ਤੂੰ ਹੱਥੋਂ ਸਦਕੇ ਜਾਈਏ ਤੁਸੀਂ ਆਉਣ ਵਾਲੇ ਸਿੱਖਾਂ ਲਈ ਪੂਰਨੇ ਬਾਦ ਦਿੱਤੇ ਸਿੱਖੋ ਜਿਸ ਹਾਲ ਤੀ ਮਰਦੀ ਹੋ ਜੋ ਅੰਮ੍ਰਿਤ ਵੇਲਾ ਸੰਭਾਲਣਾ ਹੀ ਸੰਭਾਲਣਾ ਹੈ ਸਤਗੁਰ ਜੀ ਨੇ ਇੱਥੇ ਅੰਮ੍ਰਿਤ ਵੇਲਾ ਸੰਭਾਲਿਆ ਗੁਰਮਖੋ ਇਧਰੋਂ ਚੱਕਿਆ ਪਿੰਡ ਦੇ ਜੂ ਤੇ ਬਾਬਾ ਜੀਵਨ ਸਿੰਘ ਜੀ ਬੀਬੀ ਭਿਖਾ ਜੀ ਇਹ ਵੀ ਦੁਸ਼ਮਣਾਂ ਦੇ ਨਾਲ ਜੂਝਦੇ ਪਏ ਨੇ ਬੀਬੀ ਭਿਖਾ ਜੀ ਐਡੀ ਦਲੇਰੀ ਨਾਲ ਲੜਦੇ ਪਏ ਨੇ ਕਾ ਹੋ ਲੜਦੇ ਪਏ ਨੇ ਮੁਗਲ ਵੀ ਹੈਰਾਨ ਹੋ ਗਏ ਪਹਾੜੀ ਰਾਜੇ ਵੀ ਹੈਰਾਨ ਹੋ ਗਏ ਇੱਕ ਬੀਬੀ ਐਡੀ ਦਲੇਰੀ ਦੇ ਨਾਲ ਪਾਗਾ ਵਾਲਿਓ ਇਹਨੇ ਨੂੰ ਲੁੱਕ ਕੇ ਫਿਰ ਕਿਸੇ ਮੁਗਲ ਨੇ ਪਠਾਨ ਨੇ ਗੋਲੀ ਜਲਾਈ ਤੇ ਬੀਬੀ ਭਿਖਾਂ ਜਿਹਦੇ ਮੱਥੇ ਤੇ ਗੋਲੀ ਵੱਜੀ ਤੇ ਬੀਬੀ ਭਿਖਾਂ ਜੂਝਦੇ ਆ ਜੂਝਦੇ ਆ ਝੱਖਿਆ ਪਿੰਡ ਜੂਝ ਤੇ ਸ਼ਹੀਦ ਹੋ ਗਏ। ਇਧਰੋਂ ਬਾਬਾ ਜੀਵਨ ਸਿੰਘ ਦੀ ਸ਼ਹੀਦ ਹੋ ਗਏ। ਕੁਝ ਇਤਿਹਾਸਕਾਰ ਕਹਿੰਦੇ ਨੇ ਬਾਬਾ ਜੀਵਨ ਸਿੰਘ ਦੀ ਚਮਕੌਰ ਦੀ ਗੜ੍ਹ ਜੀ ਸ਼ਹੀਦ ਹੋਏ ਪਰ ਜ਼ਿਆਦਾ ਇਤਿਹਾਸਕਾਰ ਕਹਿੰਦੇ ਨੇ ਝੱਖਿਆ ਪਿੰਡ ਜੂਝੀ ਬਾਬਾ ਜੀਵਨ ਸਿੰਘ ਜੀ ਉੱਥੇ ਸ਼ੀਧਿਆ ਜਾਮ ਪੀਤਾ। ਆਸਾ ਦੀ ਵਾਰ ਦੇ ਕੀਰਤਨ ਦੀ ਸਮਾਪਤੀ ਹੁੰਦੀ ਹੈ। ਸਤਗੁਰੂ ਨੇ ਇੱਕ ਸਿੱਖਾ ਕਿਦਾਂ ਸਤਗੁਰੂ ਜੀ ਭਾਈ ਉਹਦੇ ਸੇ ਵੀ ਸ਼ੀਰਿਆ ਜਾਮ ਪੀ ਚੁੱਕੇ ਨੇ ਬੀਬੀ ਪਿੱਖਾ ਵੀ ਸ਼ੀਰਿਆ ਜਾਮ ਪੀ ਚੁੱਕੀ ਹੈ ਮੇਰੇ ਸਤਗੁਰੂ ਜਦੋਂ ਸਰਸਵਤ ਨਦੀ ਪਾਰ ਕੀਤੀ ਇੱਥੋਂ ਪਰਿਵਾਰ ਤਿੰਨ ਹਿੱਸਿਆਂ 'ਚ ਹੋ ਗਿਆ ਪਾਗਾ ਵਾਲਿਓ ਜੋ ਬੀਬੀ ਪਿੱਖਾ ਦਾ ਘਰ ਵਾਲਾ ਭਾਈ ਆਲਮ ਸਿੰਘ ਨੱਚਣਾ ਇਹ ਚਮਕੌਰ ਦੀ ਗੜੀ ਜਾ ਕੇ ਸ਼ਹੀਦ ਹੁੰਦਾ ਹੈ ਦੋਸ ਪੁੱਤਰ ਨੇ ਭਾਈ ਮੇਰ ਸਿੰਘ ਤੇ ਭਾਈ ਅਮੋਲੇ ਸਿੰਘ ਇਹ ਵੀ ਚਮਕੌਰ ਦੀ ਗੜੀ ਸ਼ਹੀਦ ਹੁੰਦੇ ਨੇ ਤੀਸਰਾ ਪੁੱਤਰ ਸੀ ਜੋ ਉਹ 1740 ਦੇ ਅੰਮ੍ਰਿਤਸਰ ਦੀ ਜੰਗ 'ਚ ਸ਼ਹੀਦ ਹੁੰਦਾ ਹੈ ਜੋ ਬੀਬੀ ਭਿੱਖਾ ਦਾ ਪਿਤਾ ਸੀ ਭਾਈ ਬੱਜਰ ਸਿੰਘ ਜੀ ਇਸ ਚੱਪੜ ਚੀ ਦੇ ਮੈਦਾਨ ਦੇ ਵਿੱਚ ਭਾਈ ਬੰਦਾ ਸਿੰਘ ਬਹਾਦਰ ਨਾਲ ਲੜਦੇ ਪਏ ਨੇ ਜਦੋਂ ਸਹਬਜਾਦੇ ਨੇ ਅਗਰ ਮੁਕ ਬਦਲਾ ਲਿਆ ਜਦੋਂ ਸਹਾਂਦੀ ਇਟਨੇਟ ਵਜਾਈ ਭਾਈ ਬੱਜਰ ਸਿੰਘ ਜੀ ਇੱਥੇ ਸੀ ਜੀ ਜਾਨ ਪੀਂਦੇ ਨੇ ਗਲਮਕੂ ਇਹ ਸਾਰਾ ਪਰਿਵਾਰ ਹੀ ਜੇ ਜਾਮ ਪੀ ਗਿਆ ਤੇ ਮੰਗਿਆ ਕਿ ਸੀ ਬੀਬੀ ਪਿੱਖਾ ਨੇ ਇਹ ਕਲਗੀ ਤਰਪੀਤਮ ਦੀ ਸਾਰਾ ਪਰਿਵਾਰੀ ਤੁਹਾਡੇ ਲੇਖੇ ਵਿੱਚ ਲੱਗ ਜਾਵੇ ਅੱਜ ਗੁਰਮਖੋ ਬੀਬੀ ਪਿੱਖਾ ਦੇ ਤਿੰਨ ਪੁੱਤਰ ਵੀ ਸ਼ਹੀਦ ਹੋ ਗਏ ਨੇ ਘਰ ਵਾਲਾ ਵੀ ਸ਼ਹੀਦ ਪਿਤਾ ਵੀ ਸ਼ਹੀਦ ਜੋ ਸਤਗੁਰੂ ਕੋਲ ਮੰਗਿਆ ਸੀ ਗੁਰਮਖੋ ਅੱਜ ਸਤਗੁਰੂ ਨੇ ਉਹ ਦਾਤ ਝੋਲੀ ਚ ਪਾਈ ਸਤਗੁਰੂ ਕਿਰਪਾ ਕਰਨ ਸਤਗੁਰੂ ਬਖਸ਼ਿਸ਼ ਕਰਨ ਆ ਗੁਰਮਖੋ ਅਗਾ ਨਹੀਂ ਜਾਂਦੇ ਆਉਣ ਵਾਲੇ ਸਮੇਂ ਸਤਗੁਰੂ ਅਗੀਆਂ ਵਿਚਾਰਾਂ ਫਿਰ ਸੇਵਾ ਲੈਣ ਸਤਗੁਰੂ ਜੀ ਦੱਸ ਦਿਆ ਪੁੱਲਾ ਬਖਸ਼ੋ ਜੀ ਜੇ ਬਖਸ਼ਦੇ ਉਹਦੇ ਉਹ ਅਸੀਸ ਪਰਵਾਨੋ ਫਤਿਹ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ